ਇਹ ਸੁੱਖ ਨਾਲ ਸਾਵਣ ਚੜ੍ਹਿਆ, ਸਾਵਣ, ਸਾਉਣ।
ਅੱਛਾ, ਸਾਉਣ ਦਾ ਮਹੀਨਾ।
ਸਾਉਣ ਜਿਹੜਾ, ਸਾਉਣ ਦੇ ਮਹੀਨੇ 'ਚ ਨਾ ਵੇਖ ਲੈ, ਪਿੱਛੇ ਜ਼ਮਾਨੇ 'ਚ ਕੀ ਹੁੰਦਾ ਸੀ? ਸਣ ਦੀਆਂ ਰੱਸੇ ਵੱਟਦੇ ਹੁੰਦੇ ਆ ਜਿਹੜੇ ਮੋਟੇ ਸਾਣੇ ਰੱਸੇ, ਪਿੱਪਲਾਂ ਨੂੰ ਤੇ ਆਪਣੇ ਬੋਹੜਾਂ ਨੂੰ ਪੈਂਦੀਆਂ ਹੁੰਦੀਆਂ ਸੀ ਪੀਂਘਾਂ।
ਅੱਛਾ। ਅੱਛਾ, ਪੀਂਘਾਂ ਪਾਉਂਦੇ ਸਾਉਣ ਦੇ ਮਹੀਨੇ 'ਚ।
ਪੀਂਘਾਂ ਪਾਉਂਦੇ ਹੁੰਦੇ ਸੀ ਤੇ ਨੌਜਵਾਨ ਵਹੁਟੀਆਂ ਕੀ ਕੁੜੀਆਂ, ਜਵਾਨ ਭੈਣਾਂ ਸਭ ਝੂਟਦੀਆਂ ਹੁੰਦੀਆਂ ਸੀ ਪੀਂਘਾਂ।
ਅੱਛਾ।
ਹੁਣ ਇਸ ਜ਼ਮਾਨੇ ਦੇ ਵਿੱਚ ਕੀ, ਕੱਖ ਵੀ ਨਹੀਂ, ਕੋਈ ਮੰਨਦਾ ਹੀ ਨਹੀਂ ਕੋਈ ਇਸ ਮਹੀਨੇ ਨੂੰ।
ਸਾਰੇ ਫੋਨਾਂ 'ਚ ਲੱਗੇ ਆ ਆਪੋ ਆਪਣੇ, ਬਾਕੀ ਸਭ ਭੁੱਲ ਗਏ।
ਨਹੀਂ, ਹੁਣ ਆਹ ਮਹੀਨੇ ਨੂੰ ਮੰਨਦੇ ਹੀ ਨਹੀਂ ਗੇ, ਇਹ ਮਹੀਨੇ ਨੂੰ ਬਹੁਤ ਮੰਨਦੇ ਹੁੰਦੇ ਸੀਗੇ।
ਮੰਨਦੇ ਨਹੀਂ, ਸਹੀ।
ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਵਾ।
ਅੱਛਾ।
ਤੀਆਂ ਲਾਉਣੀਆਂ, ਸਹੁਰਿਆਂ ਤੋਂ ਕੁੜੀਆਂ ਨੇ ਆਉਣਾ ਰਹਿਣਾ।
ਤੀਆਂ ਲੱਗਦੀਆਂ?
ਹੋਰ ਤੀਆਂ ਲਾ ਕੇ ਮਹੀਨਾ ਮਹੀਨਾ ਰਹਿਣਾ ਕੁੜੀਆਂ ਨੇ ਇਸ ਮਹੀਨੇ 'ਚ।
ਅੱਛਾ, ਆਪਣੇ ਮਤਲਬ ਪੇਕੇ ਚੱਲ ਜਾਣਾ ਨਾ।
ਮਹੀਨਾ ਮਹੀਨਾ। ਜਿਹੜੇ ਵਿਆਹੀਆਂ ਹੁੰਦੀਆਂ ਕੁੜੀਆਂ ਸਾਉਣ ਕੱਟਣ ਆਉਂਦੀਆਂ।
ਹਾਂ ਹਾਂ ਹਾਂ।
ਮਹੀਨਾ ਮਹੀਨਾ ਰਹਿੰਦੀਆਂ, ਫਿਰ ਤੀਆਂ ਲੱਗਣੀਆਂ।
ਅੱਛਾ।
ਕੁੜੀਆਂ ਤੀਆਂ ਲਾਉਣਾ, ਨੱਚਣਾ ਟੱਪਣਾ ਬਾਹਰ ਜਾ ਕੇ।
ਅੱਛਾ।
ਹੋਰ ਪੂੜੇ ਪਕਾਉਣੇ, ਪੀੜੇ ਪੂੜੇ ਪਕਾਉਣੇ, ਖੀਰਾਂ ਰਿੰਨਣੀਆਂ, ਮੀਂਹ ਵੱਲ ਪਕੌੜੇ ਕੱਢੋ, ਮਿੱਠੇ ਗੁਲਗੁਲੇ ਬਣਾਓ, ਖਾਓ।
ਪੀਂਘਾਂ ਝੂਟਣੀਆਂ। ਗੁਲਗੁਲੇ।
ਹੋਰ ਇਹੋ ਹੀ ਚੀਜ਼ਾਂ।
ਉਹ ਗੁਲਗੁਲੇ ਵਾਲੀ ਸਟੋਰੀ ਬੜੀ ਚੱਲੀ ਹੈ ਨਾ ਮਾਤਾ, ਉਹਨੇ ਆਪਣੀ ਘਰ ਦੀ ਕੁੱਟ ਕੁੱਟ ਛੱਡੀ ਹੈ।
ਗੁਲਗੁਲਿਆਂ ਦੀ ਬੜੀ ਸਟੋਰੀ ਚੱਲਦੀ ਹੁੰਦੀ ਆ।
ਸਹੀ ਗੱਲ ਆ।
ਆਹੋ।
ਪਹਿਲਾ ਟਾਈਮ ਬੜਾ ਸੋਹਣਾ ਹੁੰਦਾ ਹੈ ਨਾ, ਸਾਰੇ ਰਲ ਮਿਲ ਕੇ ਰਹਿੰ ਹਾਂ।
ਉਹ ਕਿਸੇ ਦੇ ਘਰੋਂ ਖਾ ਆਇਆ ਗੁਲਗੁਲੇ, ਉਹਨੂੰ ਚੇਤਾ ਭੁੱਲ ਗਿਆ, ਉਹ ਖਾਲ ਟੱਪਣ ਲੱਗਾ ਤਾਂ ਕਰਨ ਲੱਗਾ ਹੁੰਬਲੇ।
ਹਾਂ। ਹਾਂ।
ਹੁੰਬਲੇ ਕਰਕੇ ਛਾਲ ਮਾਰੀ ਤੇ ਉਹ ਘਰ ਤਾਂ ਹੀ ਹੁੰਬਲੇ ਹੁੰਬਲੇ ਕਰਦਾ ਗਿਆ।
<laughs> ਹਾਂ।
ਆਂਦਾ ਹੁੰਬਲੇ ਬਣਾ ਕੇ ਖਵਾ ਲਓ ਮੈਨੂੰ। ਕਹਿੰਦਾ ਹੈ ਹੁੰਬਲੇ ਅੰਤਰਾ ਕੀ ਹੁੰਦਾ ਵਾ?
ਹਾਂ।
ਹੁੰਬਲੇ ਕੌਣ ਕੌਣ ਖਾਂਦਾ, ਕੀ ਕੌਣ ਬਣਾਉਂਦਾ?
ਅੱਛਾ।
ਮੁੜ ਕੇ ਉਹਨੂੰ ਕੁੱਟਿਆ, ਆਂਦਾ ਆਏ ਕੁੱਟਦੇ ਕੁੱਟਦੇ ਮੈਨੂੰ ਗੁਲਗੁਲੇ ਲੱਗਾ। ਹਾਂ, ਗੁਲਗੁਲਾ ਗੁਲਗੁਲਾ ਗੁਲਗੁਲਾ, ਗੁਲਗੁਲੇ ਖਾ ਕੇ ਆਇਆ ਉਹ ਗੁਲਗੁਲੇ।
<laughs> ਬੜਾ ਬੜੀ ਆਫਤ ਪੈ ਗਈ ਫਿਰ ਤੇ।
ਆਹੋ ਕਿ ਫੇਰ ਉਹਨੂੰ ਗੁਲਗੁਲੇ ਬਣਾ ਕੇ ਦਿੱਤੇ।
ਅੱਛਾ।
ਕੁੱਟ ਵੀ ਖਾ ਲਈ ਵਿਚਾਰੇ ਨੇ।
ਉਹੀ ਤੇ।
ਪਿਛਲੀਆਂ ਗੱਲਾਂ ਬਹੁਤ ਪੁਰਾਣੀਆਂ, ਬਹੁਤ ਤਗੜੀਆਂ ਹੁੰਦੀਆਂ ਜੀ।
ਪਿੱਛੇ ਪਤਾ ਕੀ ਆ, ਸਾਰਿਆਂ 'ਚ ਪਿਆਰ ਹੁੰਦਾ ਸੀ, ਸਾਰੇ ਇਕੱਠੇ ਖੇਲਦੇ ਸੀ। ਅੱਜ ਕੱਲ੍ਹ ਦੇ ਲੋਕੀ ਇੱਕ ਦੂਜੇ ਨੂੰ ਵੇਖ ਕੇ ਰਾਜੀ ਵੀ ਨਹੀਂ ਆ।
ਬਹੁਤ। ਹੁਣ ਕੋ ਤੇ ਮੋਹ ਹੀ ਰਹਿ ਗਏ, ਰਹਿ ਨਹੀਂ ਗਏ।
ਤੇ ਮੋਹ ਨਹੀਂ ਹੈਗਾ ਕੋਈ ਵੀ ਕਿਸੇ ਨਾਲ।
ਹੈ ਨਹੀਂ ਕੋਈ ਨੀ ਤੇ ਮੋਹ ਕਰਦਾ ਕਿਸੇ ਦੀ ਗੱਲ।
ਹੇਟ ਫੈਕਟਰ ਆ ਗਿਆ ਨਾ।
ਹਾਂ, ਅੱਗੇ ਬਹੁਤ ਸਿਆਣਿਆਂ ਨੇ ਜੋ ਮਰਜ਼ੀ ਕਰ ਲੈਣਾ, ਕੋਹ ਆਖ ਲੈਣਾ, ਕੂਣਾ ਹੀ ਨੇ ਨਿਆਣਿਆਂ ਨੇ। ਸਗੋਂ ਡਰਦਿਆਂ ਰਹਿਣਾ, ਹਾਏ ਸਾਡਾ ਆ ਗਿਆ ਫਲਾਨਾ, ਸਾਡਾ ਚਾਚਾ ਆ ਗਿਆ, ਤਾਇਆ ਆ ਗਿਆ, ਡੈਡੀ ਆ ਗਿਆ।
ਸਹੀ ਗੱਲ ਆ, ਅੱਜ ਕੱਲ੍ਹ ਤੇ ਪਹਿਲੇ।
ਹੁਣ ਨੀ ਡਰਦੇ, ਆਂਦੇ ਆ ਲੈਣ ਦਿਓ, ਆ ਲੈਣ ਦਿਓ, ਕੀ ਕਰ ਲੂ ਸਾਨੂੰ, ਆਉਣ ਦੋ।
ਅੱਛਾ। ਹੂੰ, ਇਹ ਤੇ ਚੀਜ਼ ਹੈਗੀ ਵੈਸੇ।
ਬਹੁਤ ਡਰਦੇ ਹੁੰਦੇ ਪੁੱਤ ਪਿੱਛੇ ਬੱਚੇ।
ਇੱਕ ਤੇ ਆ ਸਾਰੇ ਫੋਨਾਂ ਨੇ ਚੀਜ਼ਾਂ ਵਿਗਾੜੀਆਂ ਨਾ, ਫੋਨਾਂ ਤੋਂ ਵੇਖ ਵੇਖ ਕੇ ਲੋਕੀ ਹੋਰ ਹੀ ਸਿੱਖ ਗਏ ਚੀਜ਼ਾਂ।
ਬੜਾ ਔਖਾ, ਫੋਨਾਂ ਨੇ ਤਾਂ ਖਰਾਬ ਹੀ ਕਰਤੇ ਨਿਆਣੇ।
ਪਹਿਲਾਂ ਮਾਤਾ ਫੋਨ ਨਹੀਂ ਹੁੰਦੇ, ਲੋਕੀ ਕਿੱਦਾਂ ਦਿਨ ਮੁੰਡੇ ਜਿੱਦਾਂ ਹੁੰਦੇ ਨੌਜਵਾਨ ਕਿੱਦਾਂ ਦਿਨ ਪਾਸ ਕਰਦੇ ਹੁੰਦੇ।
ਨਾ ਬਾਹਰ ਜੇ ਗਏ ਤੇ ਫੌਜੀ ਫਾਜੀ ਵਿਚਾਰੇ, ਚਿੱਠੀਆਂ ਉੱਧਰੋਂ ਉਹਨਾਂ ਦੀਆਂ ਆਉਣੀਆਂ ਲਿਖ ਕੇ, ਚਿੱਠੀਆਂ ਘਰਾਂ ਵਾਲਿਆਂ ਨੇ ਵੀ ਲਿਖ ਕੇ, ਮਾਵਾਂ ਨੇ ਚਿੱਠੀ ਲਿਖਾਉਣੀ ਕਿਸੇ ਕੋਲ, ਪੜ੍ਹੇ ਘੱਟ ਹੁੰਦੇ ਸੀ ਲੋਕ।
ਹਾਂ। ਹਾਂ ਹਾਂ। ਹਾਂਜੀ। ਅੱਛਾ, ਉਹ ਤੇ ਗੱਲ ਹੁੰਦੀ ਮਾਤਾ, ਜਿੱਦਾਂ ਹੁਣ ਅਹੀਂ ਆ, ਅਸੀਂ ਫੋਨ ਚਲਾਉਂਦੇ ਰਹਿੰਦੇ ਵਿਹਲੇ ਟਾਈਮ ਤੇ ਤੇ ਉਹ ਜਿੱਦਾਂ ਪਹਿਲਾਂ ਫੋਨ ਨਹੀਂ ਹੁੰਦੇ ਸੀ, ਉਦੋਂ ਮੁੰਡੇ ਕੀ ਕਰਦੇ ਹੁੰਦੇ ਸੀ?
ਹਾਂ, ਚਿੱਠੀ ਲਿਖਾ ਅਰੇ ਉਦੋਂ ਵੀ ਕੰਮ ਬਥੇਰੇ ਹੁੰਦੇ ਸੀ।
ਹੂੰ।
ਕੰਮਾਂ 'ਚ ਸਾਰੇ ਲੱਗੇ ਰਹਿੰਦੇ ਹੁੰਦੇ ਸੀ। ਬਾਹਰ ਜਾ ਕੇ ਕਪਾਹਾਂ ਚੁਗਣੀਆਂ, ਕਪਾਹਾਂ ਬੀਜਣੀਆਂ, ਕੰਮਾਂ ਲੱਗੇ ਰਹਿੰਦੇ ਹੁੰਦੇ ਸੀ ਪਹਿਲੀਆਂ 'ਚ ਕਦੋਂ ਕੱਚੇ ਕੋਠੇ ਕੰਧਾਂ ਹੁੰਦੀਆਂ ਸੀ।
ਅੱਛਾ। ਅੱਛਾ ਅੱਛਾ।
ਕੋਈ ਟੱਠ ਜਾਣੀ, ਕੋਈ ਬਣਾਉਣੀ, ਛੱਪੜਾਂ 'ਚ ਘਾਣੀਆਂ ਕਰਨੀਆਂ, ਮਿੱਟੀਆਂ ਲਾਉਣੀਆਂ, ਬੜਾ ਔਖਾ ਹੁੰਦਾ ਸੀ।
ਠੀਕ ਆ।
ਪਿੱਛੇ ਵੀ ਦਿਨ ਬੜੇ ਔਖੇ ਕੱਟੇ ਲੋਕਾਂ ਨੇ ਬਹੁਤ।
ਮਾਤਾ, ਏਦਾਂ ਗੁਆਂਢੀ ਮੁੰਡੇ ਸਾਰੇ ਇਕੱਠੇ ਹੋ ਗਏ, ਸਾਰੇ ਖੇਲਦੇ ਹੁੰਦੇ ਸੀ ਸਾਰੇ ਇਕੱਠੇ?
ਲੈ ਹੋਰ ਕੀ, ਚੰਦਰਮਾ ਚਾਂਦਣੀ ਹੁੰਦੀ ਸੀ।
ਹਾਂ।
ਤੇ ਜਿੰਨਾ ਦੀ ਹਵੇਲੀ ਖੁੱਲੀ ਹੁੰਦੀ, ਉੱਥੇ ਚੱਲ ਜਾਣਾ ਨਿਆਣਿਆਂ ਨੇ ਖੇਡਣਾ।
ਅੱਛਾ।
ਨੌਜਵਾਨ ਨਿਆਣੇ, ਨੌਜਵਾਨ ਕੁੜੀਆਂ ਮੁੰਡੇ ਖੇਡਣਾ, ਅੱਧੀ ਅੱਧੀ ਰਾਤ ਤੱਕ ਖੇਡਦੇ ਰਹਿਣਾ।
ਸਾਰੇ ਇਕੱਠੇ ਹੀ ਖੇਲਦੇ ਹੁੰਦੇ। ਅੱਜ ਕੱਲ ਕੋਈ ਅ, ਖੇਲਣ ਦਊਗਾ? ਅ-
ਲੈ ਹੁਣ ਤਾਂ ਕੋਈ ਉੱਥੇ ਤਾਂ ਜਾਣ ਨਹੀਂ ਦਿੰਦਾ ਨਿਆਣੇ ਨੂੰ। ਬੜਾ ਜ਼ਮਾਨਾ ਪੁੱਤ ਮਾੜਾ ਹੋ ਗਿਆ।
ਸਹੀ ਗੱਲ ਹੈ। ਹਾਂ।
ਜ਼ਮਾਨਾ ਨਹੀਂ ਚੰਗਾ ਹੁਣ ਤੇ, ਜ਼ਮਾਨਾ ਹੀ ਨਹੀਂ ਰਿਹਾ, ਉਹ ਜ਼ਮਾਨਾ ਨਹੀਂ ਰਿਹਾ। ਉਹ ਜ਼ਮਾਨਾ ਬਹੁਤ ਸਿੱਧਾ ਹੁੰਦਾ ਸੀ।
ਹੂੰ।
ਬਹੁਤ ਸਿੱਧਾ ਜ਼ਮਾਨਾ। ਭੈਣ ਭਰਾਵਾਂ ਨੂੰ ਵੇਖ ਜਾ ਵੇਖਣਾ, ਹੱਸ ਕੇ ਮਿਲਣਾ।
ਸਹੀ ਗੱਲ ਹੈ, ਅੱਜ ਕੱਲ ਤੇ।
ਅਸੀਂ ਤੇ ਜਦੋਂ ਯੂਪੀ 'ਚ ਪਹਿਲੀ ਵਾਰ ਆਏ ਸਾਡੇ ਇੱਥੇ ਤਾਂ ਕੁਛ ਵੀ ਨਹੀਂ, ਬੜੀਆਂ ਕਾਹੀਆਂ ਹੁੰਦੀਆਂ ਤਗੜੀਆਂ, ਬੜੀਆਂ ਬੜੀਆਂ ਕਾਹੀਆਂ ਹੁੰਦੀਆਂ।
ਹੈਂ। ਮਾਤਾ, ਕਦੋਂ ਆਏ ਸੀ ਮਤਲਬ ਯੂਪੀ ਤੁਸੀਂ?
ਅਸੀਂ ਯੂਪੀ 'ਚ ਆਏ, ਕਾਫੀ ਪੁਰਾਣੇ ਆ ਗਏ ਯੂਪੀ 'ਚ।
ਮਤਲਬ ਉੱਨੀ ਸੌ
ਕਾਫੀ ਚਿਰ ਦੇ ਆਏ ਪੁੱਤ, ਉੱਨੀ ਸੌ ਕਿੰਨੇ, ਬਹੁਤ ਪੁਰਾਣੇ ਆਏ ਹੈਗੇ ਅਸੀਂ ਤਾਂ ਬਹੁਤ।
ਕਿੰਨੇ ਸਾਲ ਹੋ ਗਏ ਹੋਣਗੇ ਘੱਟੋ ਘੱਟ? ਨਹੀਂ, ਮਤਲਬ ਤੁਹਾਡੀ ਉਮਰ ਕਿੰਨੀ ਉਦੋਂ?
ਮੇਰੀ ਉਮਰ ਹੁਣ ਹਿਸਾਬ ਲਾ ਲਾ, ਮੈਂ ਤਾਂ ਛੋਟੀ ਜਿਹੀ ਹੁੰਦੀ ਆਈ ਹਾਂ, ਪੰਦਰਾਂ ਕੁ ਸਾਲਾਂ ਦੀ ਜਦੋਂ ਮੈਂ ਆਈ ਯੂਪੀ।
ਹੁ- ਹੁਣ ਕਿੰਨਾ ਟਾਈਮ ਹੋ ਗਿਆ?
ਹੁਣ
ਹੁਣ ਤੇ ਤੇ ਤੁਹਾਡੀ ਉਮਰ ਮੇਰੇ ਹਿਸਾਬ ਨਾਲ ਹੋ ਗਈ ਸੱਠ ਪੈਂਹਠ ਸਾਲ ਹੈ ਨਾ?
ਹੁਣ ਤਾਂ ਮੇਰੇ ਸੱਤਰ ਪਝੱਤਰ ਹੋ ਗਈ ਹੋਣੀ ਆ, ਸੱਤਰ ਪਝੱਤਰ ਹੋ ਗਈ।
ਹੈਂ? ਇੰਨੀ ਉਮਰ ਹੋ ਗਈ?
ਹਾਂ, ਇੰਨੀ ਹੋ ਗਈ ਹੋਣੀ।
ਬੱਲੇ।
ਪੰਦਰਾਂ ਸਾਲ ਤੋਂ ਲਾ ਲਾ ਹੁਣ ਕਿੰਨੇ ਕਦੋਂ ਦੇ ਆਏ। ਪਾਣੀ ਬੜਾ ਔਖੇ ਦਿਨ ਕੱਟੇ ਲੋਕਾਂ ਨੇ।
ਮਾਤਾ, ਨਲਕੇ ਨਹੀਂ ਹੁੰਦੇ ਉਦੋਂ?
ਨਾ, ਇੱਥੇ ਬੋਰ ਬਾਰ ਨਹੀਂ ਹੁੰਦਾ ਕੱਖ ਵੀ।
ਹਾਂ।
ਬੜੇ ਔਖੇ ਦਿਨ ਕੱਟੇ ਲੋਕਾਂ ਨੇ।
ਨਹੀਂ, ਫਿਰ ਪਾਣੀ ਕਿੱਦਾਂ ਪੀਂਦੇ ਹੁੰਦੇ ਸੀ, ਨਲਕੇ ਨਹੀਂ ਹੁੰਦੇ?
ਖੂਹੀਆਂ ਪੁੱਟਦੇ ਨੇ, ਕੱਚੀਆਂ ਖੂਹੀਆਂ।
ਅੱਛਾ।
ਕੱਚੀ ਖੂਹੀ ਪੁੱਟਣੀ, ਡੰਗਰਾਂ ਨੂੰ ਪਾਣੀ ਢੋਲਣਾ, ਆਪ ਵੀ ਪਾਣੀ ਵਰਤਣਾ, ਲੀੜੇ ਧੋਣੇ, ਬੜਾ ਔਖਾ ਦਿਨ ਕੱਟਣੇ।
ਅੱਛਾ, ਇਹ ਚੀਜ਼ ਹੀ ਉਦੋਂ।
ਬੜੀ ਚਿਰੀ ਫੇਰ ਆਏ, ਹੁਣ ਕਿਹੜੇ ਬੰਦੇ ਆਏ ਪੰਜਾਬੋਂ, ਉਹਨਾਂ ਨੇ ਬੋਰ ਦਾ ਸਮਾਨ ਲਿਆਂਦਾ।
ਅੱਛਾ, ਫਿਰ ਉਹਨਾਂ ਨੇ ਨਲਕਾ ਮਤਲਬ ਕੀਤਾ।
ਫੇਰ ਬੋਰ ਲਾਏ, ਇੰਜਣਾ ਇੰਜਣ ਲਿਆਂਦੇ, ਨਿੱਕੇ ਨਿੱਕੇ ਇੰਜਣੀਆਂ।
ਅੱਛਾ।
ਫੇਰ ਲੋਕੀ ਪਾਣੀ ਲਾਉਣ ਲੱਗੇ ਫਸਲਾਂ ਨੂੰ। ਬਰਾਨ ਫਸਲਾਂ ਹੁੰਦੀਆਂ ਸੀ।
ਹੈਂ?
ਬਰਾਨ ਹੀ ਫਸਲ, ਮੀਂਹ ਤੋਂ ਬਗੈਰ ਪੈ ਗਿਆ ਤਾਂ ਹੋ ਗਈ ਫਸਲ।
ਅੱਛਾ। ਨਹੀਂ ਤੇ ਨਹੀਂ।
ਨਹੀਂ ਤਾਂ ਏਦਾਂ ਹੀ ਮਾੜੀ ਮਾੜੀ ਮੱਕੀਆਂ ਮੁੱਕੀਆਂ ਜਿਹੀਆਂ ਹੋ ਜਾਂਦੀਆਂ।
ਪਹਿਲਾਂ ਝੋਨਾ ਨੀ ਲੱਗਦਾ ਹੁੰਦਾ ਸੀ ਨਾ?
ਬਾਜਰੇ ਹੁੰਦੇ ਸੀ, ਬਾਜਰਾ ਬਹੁਤ।
ਝੋਨਾ ਨਹੀਂ ਲੱਗਦਾ ਸੀ ਨਾ ਮਤਲਬ?
ਝੋਨੇ ਕੋਈ ਨਾ, ਝੋਨਾ ਕੋਈ ਨੀ ਲਾਉਂਦਾ।
ਕਣਕ?
ਕਣਕ ਬੀਜਦੇ ਹੁੰਦੇ ਤੇ ਜਾਂ ਬਾਜਰੇ।
ਅੱਛਾ। ਇਹ ਉਹ ਵੀ ਮਤਲਬ ਦੋ ਹਜ਼ਾਰ ਬਾਅਦ ਤੋਂ, ਦੋ ਹਜ਼ਾਰ ਸੰਨ ਤੋਂ ਬੀਜਣ ਲੱਗ ਗਏ ਲੱਗਦਾ।
ਹਾਂ, ਝੋਨਾ ਤਾਂ ਚਿਰੀ ਲੱਗੇ ਲਾਉਣ, ਚਿਰੀ ਫਿਰ। ਇੱਧਰ ਝੋਨਾ ਲੱਗਦਾ ਹੁੰਦਾ ਮਾਧੋਪੁਰ ਵੱਲ, ਨੀਵੀਆਂ ਪੈਲੀਆਂ ਬਹੁਤ ਉਹਨਾਂ ਦੀ, ਮੀਂਹ ਪੈ ਕੇ ਭਰ ਜਾਣੀਆਂ ਪੈਲੀਆਂ।
ਅੱਛਾ। ਠੀਕ ਆ, ਠੀਕ ਆ।
ਹਾਂ, ਇੱਧਰ ਸਾਡੇ ਤੇ ਬਾਜਰਾ ਬੂਜਰਾ।
ਤੇ ਆਪਾਂ ਜਿੱਥੇ ਆ ਰਹਿਣ ਡੇ ਆ ਹੁਣ, ਇੱਥੇ ਕਿੱਦਾਂ ਦਾ ਮਤਲਬ ਏਰੀਆ ਹੁੰਦਾ, ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਰੋਡ ਰਾਡ ਕੁਛ ਨਹੀਂ ਹੁੰਦੇ ਕੱਚੇ ਮਤਲਬ?
ਇੱਥੇ ਕੁਛ ਵੀ ਨਹੀਂ ਸੀਗਾ, ਕੱਖ ਵੀ ਨਹੀਂ ਸੀਗਾ।
ਹਾਂ।
ਨਾ, ਬੜਾ ਔਖਾ ਤੁਰ ਕੇ ਜਾਈਦਾ ਫੂਲਪੁਰ ਤੱਕ।
ਅੱਛਾ।
ਬੜਾ ਦੁਨੀਆ ਤੁਰ ਕੇ, ਕੋਈ ਸਾਧਨ ਨਹੀਂ, ਤੁਰ ਕੇ ਪਵਾਏ ਵੱਲ ਜਾਣਾ, ਤੁਰ ਕੇ ਫੂਲਪੁਰ ਜਾਣਾ।
ਨਾ ਕੋਈ ਸਾਧਨ ਹੁੰਦਾ ਸੀ। ਹੂੰ।
ਨਦੀਆਂ ਹੜੀਆਂ ਹੋਣੀਆਂ, ਸਿਰਾਂ ਤੇ ਸਮਾਨ ਹੋਣੇ ਚੁੱਕ ਕੇ ਮਸਾਂ ਹੀ ਲੰਘਣਾ ਲੋਕਾਂ।
ਅੱਛਾ, ਉਦੋਂ ਪੁਲ ਪੁਲ ਵੀ ਨਹੀਂ ਹੁੰਦੇ ਨਾ?
ਨਾ, ਪੁਲ ਤੇ ਸਾਡੇ ਹੁੰਦਿਆਂ ਬਣ ਲੱਗਾ ਜਿਹੜਾ ਪੁਲ ਬਣਿਆ।
ਤੇ ਫਿਰ ਪਹਿਲਾਂ ਕਿੱਦਾਂ ਨਿਕਲਦੇ ਹੁੰਦੇ ਨਦੀ ਚੋਂ?
ਨਦੀ ਹੈਗੀ ਭਰੀ, ਨਦੀ 'ਚ ਲੰਘਦੇ, ਤਰ ਤਰ ਕੇ ਲੰਘਦੇ ਲੋਕ।
ਹੈਂ, ਜਿਹਨੂੰ ਤਰਨਾ ਨਹੀਂ ਹੁੰਦਾ ਉਹ ਰੁੜ ਜਾਂਦਾ ਹੋਣਾ।
ਤਰ ਕੇ। ਉਹ ਜਾਂਦਾ ਨਹੀਂ ਹੁੰਦਾ ਨਦੀ 'ਚ।
ਆ ਜਾਂਦਾ ਨਹੀਂ ਹੁੰਦਾ ਹੈਂ।
ਕਿਸੇ ਕੋਲੋਂ ਸੌਦਾ ਮੰਗਾ ਲੈਣਾ।
ਤੇ ਤੈਰਨਾ ਕਿਹਨੂੰ ਆਉਂਦਾ ਇਹ ਚ?
ਤਰਨਾ ਤੇਰਾ ਪਾਪਾ ਤਰ ਲੈਂਦਾ ਹੁੰਦਾ।
ਹੈਂ?
ਹਾਂ, ਬਾਪੂ ਤਰ ਲੈਂਦਾ।
ਅੱਛਾ, ਬਾਪੂ ਤਰ ਲੈਂਦਾ ਸੀ?
ਬਾਪੂ ਵੀ ਤਰ ਲੈਂਦਾ ਸੀ, ਸਮਾਨ ਤਰ ਕੇ ਹੱਲਾਂ ਸਿਰ ਤੇ ਚੁੱਕੀਆਂ ਹੋਣੀਆਂ।
ਅੱਛਾ। ਬੜਾ ਪਹਿਲੀਆਂ 'ਚ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ, ਸਟਰਗਲ ਬਹੁਤ ਹੈ।
ਬਹੁਤ ਔਖਿਆਈ ਇੰਨੀ ਕੱਟੀ ਤੰਗੀ ਲੋਕਾਂ ਨੇ, ਹੁਣ ਤਾਂ ਬਹੁਤ ਕੋਈ ਤੰਗੀ ਨਹੀਂ।
ਸਹੀ ਗੱਲ, ਹੁਣ ਕੋਈ ਨਹੀਂ। ਹੁਣ
ਹੁਣ ਪੈਰ ਪੈਰ ਸਵਾਰੀ ਆ, ਮੋਟਰਸਾਈਕਲ ਥੱਲੇ ਲੋਕਾਂ ਦੇ।
ਤਾਂ ਵੀ ਲੋਕ ਜ਼ਿਆਦਾ ਦੁਖੀ ਅੱਜ ਕੱਲ੍ਹ ਦੇ ਸਮੇਂ 'ਚ।
ਤਾਂ ਵੀ ਦੁਖੀ ਆ, ਤਾਂ ਵੀ ਦੁਖੀ ਆ।
ਪਹਿਲਾਂ ਲੋਕੀ ਸੁਖੀ ਹੁੰਦੇ, ਹੱਸਦੇ ਖੇਡਦੇ ਰਹਿੰਦੇ ਸੀ। ਅੱਜ ਕੱਲ੍ਹ ਜਿਹਨੂੰ ਪੁੱਛ ਲਓ ਟੈਨਸ਼ਨ 'ਚ ਹੀ ਆ ਬੰਦਾ।
ਹਾਂ। ਨਾ,
ਭਾਵੇਂ ਕਿਸੇ ਤੋਂ ਸੌ ਕਿੱਲਾ ਵਾ ਤਾਂ ਵੀ ਅਗਲਾ ਟੈਨਸ਼ਨ 'ਚ ਹੀ ਪਿਆ, ਪਤਾ ਨਹੀਂ ਕੀ ਹੋ ਗਿਆ ਇਦਾਂ ਦਾ।
ਕੋਈ ਨਹੀਂ ਸੁਖੀ।
ਹਨਾ?
ਨਾ, ਕਿੰਨਾ ਮਰਜ਼ੀ ਕਿਸੇ ਕੋਲ ਰਿਜ਼ਕ ਹੋਵੇ, ਧਨ ਹੋਵੇ, ਤਾਂ ਵੀ ਦੁਖੀ ਆ।
ਪਤਾ ਨਹੀਂ ਕਿਉਂ ਦੁਖੀ ਹੋਏ ਫਿਰਦੇ ਅੱਜ ਕੱਲ੍ਹ ਲੋਕੀ। ਪਹਿਲੇ ਲੋਕਾਂ ਕੋਲ ਕੁਛ ਵੀ ਨਹੀਂ ਹੁੰਦਾ ਸੀ ਤਾਂ ਵੀ ਖੁਸ਼ ਰਹਿੰਦੇ ਹੁੰਦੇ, ਹੱਸਦੇ ਰਹਿੰਦੇ ਹੁੰਦੇ।
ਹੱਸਦੇ ਰਹਿੰਦੇ, ਇਕੱਠੇ ਬਹਿਣਾ ਲੋਕਾਂ, ਪ੍ਰਾਹੁਣੇ ਆਉਣੇ, ਚਾਰ ਚਾਰ ਦਿਨ ਰਹਿਣੇ।
ਅੱਛਾ।
ਮੀਂਹ ਪੈਣੇ, ਪੂੜੇ ਪਕਾਉਣੇ, ਖੀਰਾਂ ਰਿੰਨਣੀਆਂ।
ਅ- ਪਹਿਲਾਂ ਮਾਤਾ ਇਦਾਂ ਵੀ ਹੁੰਦਾ ਸੀ ਜਿੱਦਾਂ ਮਤਲਬ ਕਿਸੇ ਦਾ ਵਿਆਹ ਹੋਇਆ ਨਾ, ਤੇ ਜੇ ਜਦੋਂ ਇੱਥੇ ਆਉਣਾ ਮਤਲਬ ਪ੍ਰਾਹੁਣੇ ਨੇ ਜਾਂ ਕਿੱਦਾਂ, ਗਵਾਂਢੀ ਵੀ ਆਉਂਦੇ ਹੁੰਦੇ ਆ ਨਾ ਮਿਲਣ।
ਸਾਰੇ ਮਿਲਣ ਆਉਂਦੇ, ਫਲਾਨੇ ਦਾ ਜਵਾਈ ਆਇਆ, ਚੱਲੀਏ ਵੀ ਘੜੀ ਹੋ ਆਈਏ।
ਅੱਛਾ। ਹੁਣ ਵੇਖ ਲਓ ਕੋਈ ਆ ਕੇ ਰਾਜੀ ਨਹੀਂ ਹੈ।
ਹੋਰ ਜੰਜਾਂ ਬਰਾਤਾਂ ਕਾਹਦੀਆਂ ਜਾਂਦੀਆਂ ਹੁੰਦੀਆਂ, ਏਦਾਂ ਟਰੈਕਟਰਾਂ ਤੇ ਜਾਣੀਆਂ, ਟਰਾਲੀਆਂ ਜਾਣੀਆਂ ਬਰਾਤਾਂ ਤੇ।
<laughs> ਅੱਛਾ, ਟਰਾਲੀਆਂ ਤੇ ਬਰਾਤਾਂ ਜਾਂਦੀਆਂ ਸੀ?
ਹਾਂ, ਟਰਾਲੀ ਟਰਾਲੀਆਂ ਟਰੈਕਟਰ ਉਹ ਵੀ।
ਅਰੇ, ਪਹਿਲਾਂ ਦੇ ਸਿਸਟਮ ਹੀ, ਅੱਜ ਕੱਲ੍ਹ ਤੇ ਗੱਡੀਆਂ ਜਾਂਦੀਆਂ ਸਿੱਧੀਆਂ।
ਹਾਂ।
ਅੱਛਾ, ਪਹਿਲਾਂ ਮਾਤਾ, ਅੱਛਾ ਟਰਾਲੀਆਂ ਤੇ ਬਰਾਤਾਂ ਜਾਂਦੀਆਂ ਸੀ, ਡੱਲਵਾਂ ਤੇ ਵੀ ਜਾਂਦੀਆਂ ਰਹੀਆਂ ਨਾ।
ਪਹਿਲ ਉਦੋਂ ਪਹਿਲਾਂ ਜਿਹੜੀਆਂ ਉਦੋਂ ਲੜੂਆਂ ਤੇ ਜਾਂਦੀਆਂ ਹੁੰਦੀਆਂ, ਗੱਡੀਆਂ ਜਾਂਦੀਆਂ ਹੁੰਦੀਆਂ ਬਲਦਾਂ ਵਾਲੀਆਂ।
ਅੱਛਾ, ਉਹ ਡੱਲਬ, ਠੀਕ ਆ, ਠੀਕ ਆ।
ਬਲਦ ਲੋਕਾਂ ਖੋਲਣੇ, ਬੰਨਣੇ, ਹੋਰ ਪੱਟੇ ਪਾਉਣੇ ਵੀ ਜੰਝ ਆਈ ਬਰਾਨੇ, ਬਰਾਤ ਆਈ ਹੈ।
ਠੀਕ ਆ, ਠੀਕ ਆ। ਇਹ ਚੀਜ਼ ਹੁੰਦੀ ਹੈ ਨਾ।
ਬਹੁਤ ਔਖਿਆਈਆਂ ਕੱਟੀਆਂ ਪੁੱਤ ਯੂਪੀ ਚ, ਹੁਣ ਤੇ ਆਖੀਦਾ ਚਲੋ ਰੱਬ ਦਾ ਨਾਂ ਲਓ, ਮਹਾਰਾਜ Garibi ਦੂਰ ਕਰੇ।
ਮਤਲਬ ਪੰਜਾਬ 'ਚ ਕਿੱਦਾਂ ਉਦੋਂ ਹੁੰਦਾ ਸੀ ਮਾਹੌਲ? ਪੰਜਾਬ 'ਚ ਇੱਥੋਂ ਨਾਲੋਂ ਇੱਥੋਂ ਨਾਲੋਂ ਸੌਖਾ ਹੁੰਦਾ ਸੀ ਪੰਜਾਬ 'ਚ ਮਾਹੌਲ?
ਪੰਜਾਬ ਵੀ ਸਹੀ ਸੀਗਾ, ਪੰਜਾਬ ਵੀ ਇੱਦਾਂ ਹੀ, ਪੰਜਾਬ ਇਹ ਸਹੀ ਪਿੰਡ।
ਹੂੰ ਹੂੰ।
ਕੱਚੇ ਕੋਠੇ ਹੁੰਦੇ ਪੰਜਾਬ ਵੀ।
ਅੱਛਾ।
ਹਾਂ, ਹੁਣ ਹੀ ਲੋਕਾਂ ਨੇ ਪੱਕੀਆਂ ਕੋਠੀਆਂ ਪਾ ਲਈਆਂ।
ਹਾਂ, ਜਦੋਂ ਜਦੋਂ ਕੱਚਾ ਥਾਂ ਹੁੰਦਾ ਸੀ, ਉਦੋਂ ਮਤਲਬ ਰੁੱਖ ਵੀ ਬਹੁਤ ਹੁੰਦੇ, ਉਦੋਂ ਇੰਨੀ ਇੰਨੀ ਗਰਮੀ ਹੁੰਦੀ ਉਦੋਂ?
ਨਾ, ਗਰਮੀ ਤੇ ਚਲੋ ਹੁੰਦੀ ਰਹੀ ਆ।
ਹਾਂ।
ਗਰਮੀ ਦਾ ਤੇ ਕੋਈ ਨਹੀਂ, ਸਮਾਂ ਬਦਲਦਾ ਹੀ ਆ।
ਨਹੀਂ, ਪਰ ਉਦੋਂ ਕੱਚੇ ਚੀਜ਼ਾਂ ਹੁੰਦੇ, ਠੰਡਾ ਰਹਿੰਦਾ ਹੋਣਾ ਨਾ।
ਪਰ ਲੋਕੀ ਸਮਝਦੇ ਨਹੀਂ ਲੋਕੀ ਗਰਮੀ ਨੂੰ।
ਅੱਛਾ।
ਨਾ। ਪਿੱਛੇ ਗਰਮੀ ਖੱਦਰ ਹੁੰਦਾ ਏ, ਖੱਦਰ ਘਰ ਦਾ ਕਪਾਹਾਂ ਦਾ ਖੱਦਰ ਬਣਾਉਣਾ।
ਹੂੰ।
ਉਹ ਹੀ ਸਵਾਂ ਸਵਾਂ ਪਾਈ ਜਾਣਾ ਲੋਕਾਂ ਨੇ। ਬਹੁਤ ਦਿਨ ਕੱਟੇ ਲੋਕਾਂ ਔਖੇ। ਕਪਾਹਾਂ ਹੁੰਦੀਆਂ ਸੀਗੀਆਂ ਪੰਜਾਬ, ਕਪਾਹਾਂ ਚੁਣਨੀਆਂ, ਕਪਾਹਾਂ ਦੇ ਰਜਾਈਆਂ ਬਣਾਉਣੀਆਂ, ਅੰਬਰੇ ਬਣਾਉਣੇ।
ਫੇਰ ਆਹ ਕੱਪੜੇ ਬਣਾਉਣੇ ਆਪਣੇ ਰੰਗਣੇ, ਖੱਦਰ ਦੇ ਸੂਟ ਰੰਗ ਕੇ ਪਾ ਲੈਣੇ।
ਅੱਛਾ।
ਹੁਣ ਤੇ ਪੁੱਤ ਹੁਣ ਤਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ ਰਹੀ।
ਹੂੰ।
ਹੁਣ ਤੇ ਵੱਧ ਤੋਂ ਵੱਧ ਦੁਨੀਆ।
ਵੱਧ ਤੋਂ ਵੱਧ ਚੀਜ਼ਾਂ ਆ ਗਈਆਂ ਮਾਰਕੀਟ 'ਚ।
ਬਸ ਨਵੀਂ ਤੋਂ ਨਵੀਂ ਚੀਜ਼ ਆਉਣ ਡਈ ਹੁਣ।
ਹੂੰ।
ਹੁਣ ਤਾਂ ਕੋਈ ਗੱਲ ਹੀ ਨਹੀਂ ਰਹੀ।
ਪਹਿਲਾਂ ਰੁੱਖ ਜ਼ਿਆਦਾ ਹੁੰਦੇ ਸੀ ਘਰਾਂ ਲਾਗੇ।
ਰੁੱਖ ਬੜੇ ਹੁੰਦੇ ਸੀ ਰੁੱਖ ਤੇ ਹੁਣ ਤੇ ਲੋਕਾਂ ਵੱਢ ਵੁੱਢ ਦਿੱਤੇ ਸਾਰੇ ਰੁੱਖ।
ਹੁਣ ਜਿੱਦਾਂ ਹੀ ਰੁੱਖ ਵੱਢਦੇ ਆ।
ਜੰਗਲ ਹੁੰਦੇ ਸੀ ਬਹੁਤ, ਅੰਬਾਂ ਦੇ ਬੂਟੇ ਬਹੁਤ ਹੁੰਦੇ, ਬਾਗ ਹੁੰਦੇ ਸੀ।
ਅੱਛਾ।
ਹੋਰ ਤੜਕੇ ਅੰਬ ਚੁਗਣ ਜਾਣਾ ਇੱਕ ਦੂਜੇ ਨਾਲ ਗਾੜੀ।
ਅੱਛਾ ਅੱਛਾ।
ਹਨੇਰੇ ਡਿੱਗਣੇ ਅੰਬ ਚੁਗ ਲਿਆਉਣੇ ਜਾ ਕੇ।
ਠੀਕ ਆ।
ਹੁਣ ਕਿੱਥੇ ਰਹੀਆਂ ਗੱਲਾਂ ਉਹ ਪਿਛਲੇ ਗੱਲਾਂ ਨਹੀਂ ਰਹੀਆਂ।
ਹੁਣ ਤੇ ਕੋਈ ਉੱਠ ਕੇ ਰਾਜੀ ਨਹੀਂ ਗਿਆ, ਅੰਬ ਕਿਹਨੇ ਚੁੱਕਣੇ ਇੱਥੇ।
ਨਾ ਹੁਣ ਸੁੱਤੇ ਅਗਲੇ।
ਪਰਵਾਹ ਹੀ ਨਹੀਂ ਰਹੀ ਹੁਣ ਨਾ।
ਹੋਰ ਕੋਈ ਸੌ ਚੋਂ ਜਿਹੜਾ ਚਾਰ ਵਜੇ ਉੱਠਦਾ, ਮਹਾਰਾਜ ਨਾਂ ਲੈਂਦਾ ਰੱਬ ਦਾ।
ਮਾਤਾ, ਪਹਿਲਾਂ ਜਦੋਂ ਚੱਪਲਾਂ ਹੁੰਦੀਆਂ ਸੀ?
ਚੱਪਲਾਂ ਵੀ ਹੁੰਦੀਆਂ ਸੀ, ਚੱਪਲਾਂ ਜ਼ਿਆਦੇ।
ਚੱਪਲਾਂ ਕਦੋਂ ਤੋਂ ਲਾਂਚ ਹੋ ਗਈਆਂ ਏ?
ਉਹ ਟਾਇਰਾਂ ਦੀਆਂ ਚੱਪਲਾਂ ਹੁੰਦੀਆਂ ਸੀ, ਟਾਇਰਾਂ ਦੀਆਂ।
ਹੈਂ? ਕਿਹੜੇ ਟਾਇਰ?
ਆਹ ਟਾਇਰ ਹੁੰਦੇ ਸੀ, ਉਹ ਟੁੱਟਦੀਆਂ ਨਹੀਂ ਹੁੰਦੀਆਂ ਚੱਪਲਾਂ, ਪੱਕੀਆਂ ਹੰਢਦੀਆਂ ਬੜੀਆਂ ਹੁੰਦੀਆਂ।
ਅੱਛਾ, ਉਹ ਚੱਪਲਾਂ ਸੀ।
ਹਾਂ।